ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਕਿਸੇ ਨਗਰ ਦੇ ਵਿੱਚ ਇੱਕ ਸੇਠ ਰਹਿੰਦਾ ਸੀ। ਉਹਦੇ ਕੋਲ ਬਹੁਤ ਸਾਰੇ ਪੈਸੇ ਸੀ ਤੇ ਨਾਲ ਹੀ ਉਹ ਵਿਸ਼ਨੂੰ ਭਗਵਾਨ ਨੂੰ ਮੰਨਦਾ ਸੀ ਤੇ ਉਹਦੀ ਪੂਜਾ ਕਰਦਾ ਸੀ ਰੋਜ਼। ਉਹਦੇ ਘਰ ਵਿੱਚ ਇੱਕ ਕੁੱਤਾ ਵੀ ਰੱਖਿਆ ਹੋਇਆ ਸੀ। ਉਹ ਕੁੱਤਾ ਬਹੁਤ ਜ਼ਿਆਦਾ ਸਮਝਦਾਰ ਸੀ ਤੇ ਵਫਾਦਾਰ ਵੀ ਸੀ। ਸੇਠ ਰੋਜ਼ ਜਦੋਂ ਵਿਸ਼ਨੂੰ ਦੀ ਪੂਜਾ ਕਰਦਾ, ਅਰਦਾਸਾਂ ਕਰਦਾ, ਇੱਕ ਦਿਨ ਉਹਦੀ ਅਰਦਾਸ ਪੂਰੀ ਹੋਈ। ਵਿਸ਼ਨੂੰ ਭਗਵਾਨ ਨੇ ਆ ਕੇ ਉਹਨੂੰ ਦਰਸ਼ਨ ਦਿੱਤੇ। ਉਹਨੇ ਕਿਹਾ, ਮੰਗੋ ਜੋ ਤੁਸੀਂ ਮੰਗਦੇ ਹੋ, ਤੂੰ ਮੇਰੀ ਬਹੁਤ ਸਮੇਂ ਤੋਂ ਪੂਜਾ ਕਰਦਾ ਪਿਆ। ਤਾਂ ਸੇਠ ਨੇ ਕਿਹਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਤੁਸੀਂ ਐਵੇਂ ਕਰੋ, ਤੁਸੀਂ ਇੱਕ ਕਾਗਜ਼ ਦੇ ਉੱਪਰ ਆਪਣੇ ਦਸਤਖਤ ਕਰ ਦਿਓ, ਕਿਉਂਕਿ ਦੁਨੀਆ ਦੇ ਲੋਕ ਬਹੁਤ ਨਾਸਤਿਕ ਹੋ ਚੁੱਕੇ ਨੇ, ਉਹ ਤੁਹਾਡੀ ਹੋਂਦ ਨੂੰ ਮੰਨਦੇ ਨਹੀਂ ਕਿ ਰੱਬ ਨਾਂ ਦੀ ਕੋਈ ਚੀਜ਼, ਹਸਤੀ ਹੁੰਦੀ ਵੀ ਹੈ। ਜੇ ਤੁਸੀਂ ਆਪਣੇ ਦਸਤਖਤ ਕਰ ਦਿਓਗੇ ਕਾਗਜ਼ ਤੇ, ਤੇ ਮੈਂ ਉਹਨਾਂ ਨੂੰ ਦਿਖਾ ਦੂੰਗਾ ਵੀ ਰੱਬ ਹੁੰਦਾ ਹੈ ਵਾਕਈ। ਕਿਰਪਾ ਕਰਕੇ ਇਹ ਮੇਰੀ ਬੇਨਤੀ ਕਬੂਲ ਕਰੋ। ਭਗਵਾਨ ਵਿਸ਼ਨੂੰ ਨੇ ਉਹਦੀ ਮਨੋਕਾਮਨਾ ਉਵੇਂ ਹੀ ਪੂਰੀ ਕਰ ਦਿੱਤੀ। ਇੱਕ ਕੋਰੇ ਕਾਗਜ਼ ਦੇ ਉੱਤੇ ਦਸਤਖਤ ਕਰ ਦਿੱਤੇ ਤੇ ਫਿਰ ਉਹ ਅਲੋਪ ਹੋ ਗਏ। ਸੇਠ ਬੜਾ ਖੁਸ਼ ਹੋ ਗਿਆ ਕਿ ਹੁਣ ਜਿਹੜਾ ਵੀ ਮੈਨੂੰ ਕਿਹਾ ਕਰੇਗਾ ਕਿ ਭਗਵਾਨ ਨਹੀਂ ਹੈ ਤਾਂ ਮੈਂ ਉਹਨੂੰ ਕਾਗਜ਼ ਦਿਖਾ ਦਿਆ ਕਰਾਂਗਾ। ਇਹ ਦਸਤਖਤ ਨੇ ਜਿਹੜੇ ਮੇਰੇ ਤੇ ਮੇਰੇ ਭਗਵਾਨ ਦੇ ਮਿਲਣ ਦੇ ਸਬੂਤ ਨੇ, ਇਸ ਕਰਕੇ ਭਗਵਾਨ ਦੀ ਹਸਤੀ ਹੈਗੀ ਆ। ਸੇਠ ਹੁਣ ਉਹ ਕਾਗਜ਼ ਨੂੰ ਆਪਣੇ ਕੋਲ ਹਮੇਸ਼ਾ ਰੱਖਦਾ ਸੀ, ਕਦੇ ਵੀ ਆਪਣੇ ਨਾਲੋਂ ਦੂਰ ਨਹੀਂ ਸੀ ਕਰਦਾ। ਇੱਕ ਦਿਨ ਹੋਣੀ ਰੱਬ ਦੀ ਐਸੀ ਹੋਈ, ਸੇਠ ਦੇ ਘਰ ਵਿੱਚ ਜਿਹੜਾ ਕੁੱਤਾ ਰੱਖਿਆ ਸੀ ਉਹ ਮਰ ਗਿਆ। ਜਦੋਂ ਉਹ ਮਰ ਗਿਆ ਤਾਂ ਉਹ ਧਰਮਰਾਜ ਦੇ ਕੋਲ ਪਹੁੰਚਿਆ। ਉੱਥੇ ਧਰਮਰਾਜ ਨੇ ਉਹਦਾ ਲੇਖਾ ਜੋਖਾ ਕੀਤਾ, ਜਾਣਿਆ ਕਿ ਕੁੱਤਾ ਬਹੁਤ ਵਫਾਦਾਰ ਹੈ, ਆਪਣੇ ਮਾਲਕ ਦੀ ਇਹਨੇ ਵਫਾਦਾਰੀ ਕੀਤੀ ਹੈ, ਕੋਈ ਵੀ ਇਹੋ ਜਿਹਾ ਕਰਮ ਨਹੀਂ ਕੀਤਾ ਜਿਸ ਕਰਕੇ ਇਸ ਨੂੰ ਨਰਕਾਂ ਵਿੱਚ ਭੇਜਿਆ ਜਾ ਸਕੇ। ਇਹ ਤਾਂ ਬੜਾ ਸਿਆਣਾ ਜੀਵ ਹੈ। ਇਹਦੀ ਜੂਨ ਭਾਵੇਂ ਕੁੱਤੇ ਦੀ ਸੀ, ਕਰਮਾਂ ਦਾ ਕੱਪੜਾ ਭਾਵੇਂ ਇਹਨੂੰ ਕੂਕਰ ਦਾ ਮਿਲਿਆ ਸੀ, ਪਰ ਇਹਦੇ ਕਰਮ ਬੜੇ ਚੰਗੇ ਸੀ, ਇਹਨੇ ਕੋਈ ਮੈਲਾ ਕੰਮ ਨਹੀਂ ਕੀਤਾ। ਹੁਣ ਇਹ ਤੋਂ ਇਹਦੀ ਇੱਛਾ ਪੁੱਛੀ ਜਾਵੇਗੀ ਕਿ ਇਹ ਕਿੱਥੇ ਜਾਣਾ ਚਾਹੁੰਦਾ ਹੈ। ਤਾਂ ਧਰਮਰਾਜ ਨੇ ਸੇਠ ਦੇ ਕੁੱਤੇ ਨੂੰ ਪੁੱਛਿਆ, ਤੂੰ ਹੀ ਦੱਸ ਤੂੰ ਕਿੱਥੇ ਜਾਣਾ ਚਾਹੁੰਦਾ?
ਸਵਰਗਾਂ ਵਿੱਚ ਵੀ ਤੈਨੂੰ ਜਗ੍ਹਾ ਮਿਲ ਸਕਦੀ ਹੈ, ਤੂੰ ਦੱਸ ਤੈਨੂੰ ਸਵਰਗਾਂ ਵਿੱਚ ਭੇਜ ਦੇਈਏ? ਤਾਂ ਕੁੱਤਾ ਧਰਮਰਾਜ ਨੂੰ ਕਹਿੰਦਾ, ਅਸਲ ਦੇ ਵਿੱਚ ਗੱਲ ਇਹ ਹੈ, ਤੁਸੀਂ ਮੈਨੂੰ ਭਾਵੇਂ ਸਵਰਗਾਂ ਵਿੱਚ ਭੇਜ ਦਿਓ ਭਾਵੇਂ ਨਰਕਾਂ ਦੇ ਵਿੱਚ, ਪਰ ਇੱਕ ਗੱਲ ਮੇਰੀ ਜ਼ਰੂਰ ਮੰਨਿਓ, ਮੈਂ ਮਨੁੱਖ ਦੇ ਅਧੀਨ ਹੋ ਕੇ ਰਹਿਣਾ ਨਹੀਂ ਚਾਹੁੰਦਾ। ਉਹ ਜਗ੍ਹਾ ਤੇ ਮੈਨੂੰ ਨਾ ਭੇਜੋ ਜਿੱਥੇ ਮਨੁੱਖ ਰਹਿੰਦਾ ਹੋਵੇ। ਸੇਠ ਦਾ ਕੁੱਤਾ ਜਦੋਂ ਇਸ ਤਰ੍ਹਾਂ ਕਹਿਣ ਲੱਗਾ ਤਾਂ ਧਰਮਰਾਜ ਬੜਾ ਹੈਰਾਨ ਹੋਇਆ। ਕਹਿੰਦਾ, ਗੱਲ ਇਹ ਹੈ ਕਿ ਤੈਨੂੰ ਮਨੁੱਖ ਦੇ ਜਨਮ ਦੀ ਕੀਮਤ ਦਾ ਪਤਾ ਨਹੀਂ ਹੈਗਾ, ਕਿਉਂਕਿ ਤੂੰ ਹਜੇ ਇੱਕ ਕੁੱਤੇ ਦੀ ਜੂਨ ਵਿੱਚ ਹੈ। ਜੇ ਤੂੰ ਮਨੁੱਖ ਹੁੰਦਾ ਤੈਨੂੰ ਪਤਾ ਲੱਗਦਾ ਕਿ ਮਨੁੱਖ ਦੇ ਜਨਮ ਦੀ ਕੀਮਤ ਕੀ ਹੈ। ਦੇਵਤੇ ਵੀ ਮਨੁੱਖ ਦਾ ਜਨਮ ਲੈਣ ਨੂੰ ਤਰਸ ਰਹੇ ਨੇ, ਪਰ ਤੂੰ ਕਹਿ ਰਿਹਾ ਵੀ ਮੈਂ ਨਹੀਂ ਜਾਣਾ, ਇਹਦਾ ਕੀ ਕਾਰਨ ਹੈ, ਤੂੰ ਦੱਸ। ਕੁੱਤਾ ਕਹਿੰਦਾ, ਮੈਂ ਤੁਹਾਨੂੰ ਬੰਦੇ ਦੀਆਂ ਤਿੰਨ ਗੱਲਾਂ ਦੱਸਦਾ ਵੀ ਮੈਂ ਕਿਉਂ ਨਹੀਂ ਇਹਦੇ ਨਾਲ ਰਹਿਣਾ ਚਾਹੁੰਦਾ। ਸੇਠ ਦਾ ਕੁੱਤਾ ਕਹਿੰਦਾ, ਦੇਖੋ ਜੀ, ਅਸਲ ਵਿੱਚ ਗੱਲ ਇਹ ਹੈ ਵੀ ਮੈਨੂੰ ਵੀ ਇਹ ਗੱਲ ਦਾ ਚੰਗੀ ਤਰ੍ਹਾਂ ਪਤਾ ਹੈ ਵੀ ਮਨੁੱਖ ਦਾ ਜੀਵਨ ਅਮੋਲਕ ਹੈ, ਬਹੁਤ ਕਿਸਮਤ ਤੇ ਭਾਗਾਂ ਨਾਲ ਮਿਲਦਾ ਹੈ, ਪਰ ਅੱਜ ਕੱਲ੍ਹ ਦੇ ਜਿਹੜੇ ਲੋਕ ਨੇ ਉਹ ਬੜੇ ਸੁਆਰਥੀ ਨੇ। ਇਹਨਾਂ ਦਾ ਪਹਿਲਾ ਔਗਣ ਇਹ ਹੈ ਵੀ ਆਪਣਾ ਹੀ ਹਿਸਾਬ ਕਿਤਾਬ ਦੇਖਦੇ ਨੇ, ਦੂਜਿਆਂ ਦੇ ਲਾਭ ਤੇ ਹਾਨੀ ਬਾਰੇ ਜਾਣਦੇ ਨਹੀਂ, ਦੂਜਿਆਂ ਨੂੰ ਉਲਝਾਵਿਆਂ ਵਿੱਚ ਪਾ ਲੈਂਦੇ ਨੇ, ਆਪਣੇ ਸਵਾਰਥ ਨੂੰ ਅੱਗੇ ਰੱਖ ਕੇ ਉਹਨਾਂ ਤੋਂ ਕੰਮ ਕਰਵਾਉਂਦੇ ਨੇ। ਇਹ ਜਾਨਵਰਾਂ ਨੂੰ ਆਪਣਾ ਗੁਲਾਮ ਬਣਾ ਲੈਂਦੇ ਨੇ। ਨਿੱਕੇ ਨਿੱਕੇ ਪੰਛੀ ਜਿਹੜੇ ਉੱਡਣਾ ਚਾਹੁੰਦੇ ਨੇ ਉਹਨਾਂ ਨੂੰ ਪਿੰਜਰੇ ਵਿੱਚ ਬੰਦ ਕਰ ਦਿੰਦੇ ਨੇ। ਬੰਦਾ ਬਹੁਤ ਜ਼ਿਆਦਾ ਸਵਾਰਥੀ ਹੈ। ਦੂਜੀ ਗੱਲ ਇਹਨਾਂ ਦੇ ਬਾਰੇ ਇਹ ਹੈ, ਇਹ ਬੜੇ ਈਰਖਾਲੂ ਸੁਭਾਅ ਦੇ ਹੁੰਦੇ ਨੇ। ਇਹ ਆਪਣਿਆਂ ਨੂੰ ਹੀ, ਜਿਵੇਂ ਕੁੱਤੇ ਦਾ ਸੁਭਾਅ ਹੁੰਦਾ ਕੱਟਣਾ, ਸਾਨੂੰ ਤੁਸੀਂ ਇਹ ਜੂਨ ਦਿੱਤੀ ਹੈ, ਰੱਬ ਨੇ ਦਿੱਤੀ ਹੈ, ਇਹ ਕਰਮ ਕਰਨ ਵਾਸਤੇ ਭੇਜਿਆ, ਪਰ ਬੰਦਾ ਅਸਲ ਵਿੱਚ ਕੁੱਤਾ ਬਣ ਚੁੱਕਾ ਹੈ, ਆਪਣਿਆਂ ਨੂੰ ਹੀ ਕੱਟਦਾ ਫਿਰਦਾ ਹੈ। ਕਿਸੇ ਦੀ ਖੁਸ਼ੀ ਤੇ ਚੜ੍ਹਦੀ ਕਲਾ ਬਰਦਾਸ਼ਤ ਨਹੀਂ ਕਰ ਸਕਦਾ ਬੰਦਾ। ਤੀਜੀ ਗੱਲ ਇਹ ਹੈ ਕਿ ਇਹ ਬੰਦੇ ਨੂੰ ਵੀ ਧੋਖਾ, ਇਹ ਰੱਬ ਨੂੰ ਵੀ ਧੋਖਾ ਦਿੰਦਾ ਹੈ। ਧਰਮਰਾਜ ਬੜਾ ਹੈਰਾਨ ਹੋ ਗਿਆ ਵੀ ਰੱਬ ਨੂੰ ਕਿਵੇਂ ਧੋਖਾ ਦਿੱਤਾ ਜਾ ਸਕਦਾ। ਕੁੱਤਾ ਕਹਿੰਦਾ, ਅਸਲ ਵਿੱਚ ਬੰਦਾ ਆਪਣੇ ਸੁੱਖਾਂ ਦੀ ਖਾਤਰ ਭੱਜਿਆ ਫਿਰਦਾ ਹੈ, ਸੁੱਖ ਹੀ ਮੰਗਦਾ, ਸੁੱਖ ਮੰਗਦਾ ਮੰਗਦਾ ਸੁੱਖਣਾ ਵੀ ਸੁੱਖਦਾ। ਰੱਬ ਨੂੰ ਵੀ ਇਸ ਤਰ੍ਹਾਂ ਕਹਿੰਦਾ, ਆ ਮੇਰੀ ਮੰਗ ਪੂਰੀ ਕਰ ਦੇ, ਜੇ ਤੂੰ ਮੇਰੀ ਮੰਗ ਪੂਰੀ ਕਰੇਂਗਾ ਫਿਰ ਮੈਂ ਤੈਨੂੰ ਚੜ੍ਹਾਵਾ ਚੜ੍ਹਾਵਾਂਗਾ, ਆਹ ਚੀਜ਼ ਤੇਰੇ ਦਰ ਤੇ ਲੈ ਕੇ ਆਵਾਂਗਾ। ਜਦੋਂ ਇਹਦੀ ਇੱਛਾ ਪੂਰੀ ਹੋ ਜਾਂਦੀ ਹੈ ਫਿਰ ਇੰਨਾ ਸੁਆਰਥੀ ਹੈ, ਕਹਿ ਦਿੰਦਾ ਰੱਬ ਨੂੰ ਕੀ ਦੇਣ ਦੀ ਲੋੜ ਹੈ, ਉਹ ਕਿਹੜਾ ਕੋਈ ਉਹਨੂੰ ਕਿਸੇ ਚੀਜ਼ ਦੀ ਕਮੀ ਹੈ, ਉਹਦਾ ਤਾਂ ਦਿੱਤਾ ਹੀ ਅਸੀਂ ਲੈਂਦੇ ਹਾਂ, ਉਹਨੂੰ ਅਸੀਂ ਦੇ ਕੀ ਸਕਦੇ ਹਾਂ। ਕੁੱਤਾ ਕਹਿਣ ਲੱਗਾ, ਦੇਖੋ ਜੀ, ਮਨੁੱਖ ਇਹੋ ਜਿਹਾ ਹੈ, ਰੱਬ ਦੇ ਬਣਾਏ ਮੰਦਰਾਂ ਵਿੱਚ ਜਾਂਦਾ ਹੈ, ਸੁੱਖਣਾ ਤਾਂ ਸੁੱਖ ਲੈਂਦਾ ਪਰ ਪੂਰੀ ਨਹੀਂ ਕਰਦਾ। ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਿੱਚ ਹੀ ਬੰਦੇ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ, ਬੰਦਾ ਸਵਾਰਥੀ ਹੈ। ਕੁੱਤਾ ਕਹਿਣ ਲੱਗਾ ਕਿ ਬੰਦੇ ਦੀਆਂ ਇੰਨੀਆਂ ਕਮੀਆਂ ਨੇ, ਇੰਨੀਆਂ ਬੁਰਾਈਆਂ ਨੇ, ਮੈਂ ਗਿਣਾਉਂਦਾ ਗਿਣਾਉਂਦਾ ਥੱਕ ਜਾਵਾਂਗਾ, ਪਰ ਉਹਨਾਂ ਦੀਆਂ ਕਮੀਆਂ ਪੂਰੀਆਂ ਨਹੀਂ ਹੋਣੀਆਂ। ਇਹ ਜਿਹੜਾ ਮਨੁੱਖ ਹੈ, ਇਹਦੇ ਵਿੱਚ ਇੰਨੀਆਂ ਚਲਾਕੀਆਂ ਨੇ, ਦੇਵਤੇ ਤਾਂ ਇਹਦੇ ਅੱਗੇ ਕੁਝ ਵੀ ਨਹੀਂ। ਜਦੋਂ ਇਸ ਤਰ੍ਹਾਂ ਦੀ ਗੱਲ ਕਹੀ ਤਾਂ ਧਰਮਰਾਜ ਕਹਿਣ ਲੱਗਾ, ਇਹ ਕਿਵੇਂ ਹੋ ਸਕਦਾ? ਇੱਥੇ ਲੋਕ ਮਰ ਕੇ ਆਉਂਦੇ ਨੇ, ਉਹਨਾਂ ਦਾ ਕਰਮਾਂ ਦਾ ਲੇਖਾ ਜੋਖਾ ਹੁੰਦਾ ਹੈ, ਇਹਨਾਂ ਨੂੰ ਨਰਕਾਂ ਸਵਰਗਾਂ ਵਿੱਚ ਭੇਜਿਆ ਜਾਂਦਾ ਹੈ ਕਰਮਾਂ ਦੇ ਮੁਤਾਬਕ। ਇਹ ਦੇਵਤਿਆਂ ਤੋਂ ਵੱਧ ਕਿਵੇਂ ਮਨੁੱਖ ਚਲਾਕ ਹੋ ਸਕਦਾ ਗਾ? ਨਹੀਂ ਹੋ ਸਕਦਾ। ਕੁੱਤਾ ਕਹਿਣ ਲੱਗਾ, ਅਸਲ ਦੇ ਵਿੱਚ ਗੱਲ ਇਹ ਹੈ, ਤੁਸੀਂ ਇੱਥੇ ਮਰੇ ਹੋਏ ਲੋਕਾਂ ਦਾ ਲੇਖਾ ਜੋਖਾ ਕਰਦੇ ਹੋ, ਪਰ ਜਿਉਂਦੇ ਮਨੁੱਖ ਨਾਲ ਅਜੇ ਤੱਕ ਤੁਹਾਡਾ ਤਾਲੁਕਾਤ ਨਹੀਂ ਹੋਇਆ। ਪਰ ਜੇ ਤੁਸੀਂ ਇੱਥੇ ਜਿਉਂਦੇ ਮਨੁੱਖ ਨਾਲ ਰਹਿੰਦੇ ਤਾਂ ਤੁਹਾਨੂੰ ਪਤਾ ਲੱਗ ਜਾਣਾ ਸੀ ਵੀ ਉਹਦੇ ਵਿੱਚ ਕਿੰਨੀਆਂ ਚਲਾਕੀਆਂ ਨੇ। ਇੱਥੇ ਤਾਂ ਤੁਹਾਡੇ ਕੋਲ ਸਾਰੇ ਮਰੇ ਹੋਏ ਲੋਕ ਆਉਂਦੇ ਨੇ। ਧਰਮਰਾਜ ਸੋਚਾਂ ਵਿੱਚ ਪੈ ਗਿਆ। ਕੁੱਤੇ ਦੀ ਇਹ ਗੱਲ ਸੁਣ ਕੇ ਸੋਚਣ ਲੱਗਾ, ਐਡੀ ਵੱਡੀ ਗੱਲ ਇਹਨੇ ਕਹਿ ਦਿੱਤੀ, ਹੁਣ ਤਾਂ ਮੈਨੂੰ ਕੁਝ ਨਾ ਕੁਝ ਜ਼ਰੂਰ ਕਰਨਾ ਪਵੇਗਾ। ਉਹਨੇ ਆਪਣੇ ਜਮਦੂਤ ਆਪਣੇ ਕੋਲ ਬੁਲਾ ਲਏ। ਧਰਮਰਾਜ ਨੇ ਹੁਕਮ ਕੀਤਾ, ਇਸ ਕੁੱਤੇ ਦੇ ਸੇਠ ਨੂੰ ਜਿਉਂਦੇ ਜੀ ਮੇਰੇ ਕੋਲ ਲੈ ਕੇ ਆਓ। ਮੈਂ ਦੇਖਣਾ ਚਾਹੁੰਦਾ ਕਿ ਜਿਉਂਦੇ ਲੋਕ ਹੁੰਦੇ ਨੇ ਉਹ ਕੀ ਕਰ ਸਕਦੇ ਨੇ, ਦੇਵਤਿਆਂ ਨਾਲੋਂ ਉਹ ਕਿੰਨੇ ਕੁ ਚਲਾਕ ਹੋ ਸਕਦੇ ਨੇ। ਉਹ ਜਮਦੂਤ ਧਰਤੀ ਤੇ ਗਏ ਤੇ ਸੇਠ ਨੂੰ ਕਿਹਾ ਕਿ ਅਸੀਂ ਤੈਨੂੰ ਲੈਣ ਆਏ ਹਾਂ, ਧਰਮਰਾਜ ਨੇ ਸਾਨੂੰ ਭੇਜਿਆ, ਕਿਉਂਕਿ ਤੇਰਾ ਕੁੱਤਾ ਜਿਹੜਾ ਕੁਝ ਦਿਨ ਪਹਿਲਾਂ ਹੀ ਮਰਿਆ, ਉਹਨੇ ਧਰਮਰਾਜ ਦੇ ਅੱਗੇ ਸ਼ਰਤ ਰੱਖੀ ਹੈ, ਜੇ ਪਰਲੋਕ ਦੇ ਵਿੱਚ ਇੱਥੇ ਜਿਉਂਦਾ ਬੰਦਾ ਆ ਜਾਵੇ, ਉਹ ਧਰਮਰਾਜ ਨੂੰ ਵੀ ਠੱਗ ਸਕਦਾ ਹੈ, ਦੇਵਤੇ ਉਹਦੇ ਅੱਗੇ ਕੁਝ ਵੀ ਨਹੀਂ। ਇਹ ਗੱਲ ਤੇਰੇ ਕੁੱਤੇ ਨੇ ਕਹੀ ਹੈ, ਇਸ ਕਰਕੇ ਤੈਨੂੰ ਧਰਮਰਾਜ ਨੇ ਬੁਲਾਇਆ। ਸੇਠ ਬੜਾ ਚਲਾਕ ਸੀ। ਉਹਨੇ ਜਿਹੜਾ ਆਪਣੀ ਜੇਬ ਵਿੱਚ ਕਾਗਜ਼ ਰੱਖਿਆ ਸੀ, ਜਿਸ ਤੇ ਭਗਵਾਨ ਵਿਸ਼ਨੂੰ ਨੇ ਦਸਤਖਤ ਕਰਕੇ ਦਿੱਤੇ ਸੀ, ਤੇ ਬਾਹਰ ਕੱਢਿਆ ਤੇ ਆਪਣੇ ਵੱਲੋਂ ਉਹਦੇ ਵਿੱਚ ਕੁਝ ਲਿਖ ਦਿੱਤਾ। ਫਿਰ ਉਹਨੂੰ ਆਪਣੀ ਜੇਬ ਵਿੱਚ ਪਾ ਲਿਆ। ਤਾਂ ਉਹਨੇ ਕਿਹਾ, ਚਲੋ ਚੱਲੀਏ, ਤੇ ਧਰਮਰਾਜ ਦੀ ਕਚਹਿਰੀ ਵਿੱਚ ਪੇਸ਼ ਕਰਤਾ। ਧਰਮਰਾਜ ਨੂੰ ਦੇਖ ਕੇ ਹੱਸਿਆ ਕਿ ਇਹ ਮੇਰਾ ਕੀ ਕਰ ਲਵੇਗਾ। ਕੁੱਤਾ ਕਹਿੰਦਾ, ਜੀ ਇੱਥੇ ਜਿਹੜਾ ਵੀ ਮਨੁੱਖ ਆਵੇਗਾ ਉਹ ਧਰਮਰਾਜ ਨੂੰ ਵੀ ਠੱਗ ਸਕਦਾ ਹੈ, ਇੰਨਾ ਬੰਦਾ ਚਲਾਕ ਹੈ, ਇਹ ਤੁੱਛ ਜਿਹਾ ਜੀਵ ਹੈ, ਇਹ ਮੇਰੇ ਅੱਗੇ ਕੀ ਕਰ ਸਕਦਾ? ਇਹ ਮਰਦੇ ਨੇ, ਇਹਨਾਂ ਦਾ ਮੈਂ ਲੇਖਾ ਜੋਖਾ ਕਰ ਦਾਂਗਾ, ਇਹ ਮੇਰੇ ਅੱਗੇ ਕੀੜੀ ਦੇ ਸਮਾਨ ਨੇ। ਧਰਮਰਾਜ ਸੇਠ ਨੂੰ ਦੇਖ ਕੇ ਉੱਚੀ ਉੱਚੀ ਹੱਸਣ ਲੱਗਾ। ਹੱਸਣਾ ਉਹਦਾ ਬੰਦ ਹੀ ਹੋਇਆ ਸੀ ਅਜੇ, ਸੇਠ ਨੇ ਆਪਣੀ ਜੇਬ ਵਿੱਚੋਂ ਉਹ ਕਾਗਜ਼ ਕੱਢਿਆ ਤੇ ਧਰਮਰਾਜ ਨੂੰ ਫੜਾ ਦਿੱਤਾ।
ਧਰਮਰਾਜ ਨੇ ਪੜ੍ਹਿਆ। ਧਰਮਰਾਜ ਪੜ੍ਹਦਿਆਂ ਸਾਰ ਉੱਠਿਆ, ਆਪ ਨੀਵੀਂ ਜਗ੍ਹਾ ਤੇ ਬੈਠ ਗਿਆ ਤੇ ਆਪਣੇ ਸਿੰਘਾਸਨ ਤੇ ਸੇਠ ਨੂੰ ਬਿਠਾ ਦਿੱਤਾ। ਜਮਦੂਤ ਦੇਵਤੇ ਸਾਰੇ ਦੇਖ ਕੇ ਬੜੇ ਹੈਰਾਨ ਹੋਏ, ਇਹ ਕੀ ਘਟਨਾ ਹੋ ਗਈ? ਧਰਮਰਾਜ ਨੇ ਅੱਜ ਤੱਕ ਇਹੋ ਜਿਹਾ ਕੁਝ ਨਹੀਂ ਕੀਤਾ। ਸਾਰੇ ਸੋਚਣ ਲੱਗੇ, ਜ਼ਰੂਰ ਇਸ ਬੰਦੇ ਵਿੱਚ ਸ਼ਕਤੀਆਂ ਨੇ ਜਿਹੜਾ ਧਰਮਰਾਜ ਨੀਵਾਂ ਹੋ ਗਿਆ। ਉਸ ਸੇਠ ਨੇ ਧਰਮਰਾਜ ਦੇ ਬਣਾਏ ਸਾਰੇ ਨਿਯਮ ਮਰਿਆਦਾ ਬਦਲ ਦਿੱਤੇ। ਨਰਕ ਸਾਰਾ ਖਾਲੀ ਕਰਵਾ ਕੇ ਉਹਦਾ ਸਾਰਾ ਦਰਵਾਜ਼ਾ ਬੰਦ ਕਰ ਦਿੱਤਾ। ਧਰਮਰਾਜ ਨੂੰ ਉਹਦਾ ਪਹਿਰੇਦਾਰ ਬਣਾ ਦਿੱਤਾ। ਹੁਣ ਜਿਹੜਾ ਵੀ ਇਨਸਾਨ ਮਰ ਕੇ ਆਵੇਗਾ, ਉਹ ਸਿਰਫ ਸਵਰਗਾਂ ਵਿੱਚ ਹੀ ਜਾਵੇਗਾ। ਕੁੱਤਾ ਵੀ ਸੋਚਣ ਲੱਗਾ ਵੀ ਇਹ ਸਭ ਕੁਝ ਕਿਵੇਂ ਹੋ ਗਿਆ। ਕੁੱਤੇ ਨੇ ਕਿਹਾ, ਮਾਲਕ ਜੀ, ਮੈਂ ਧਰਤੀ ਤੇ ਵੀ ਤੁਹਾਡਾ ਵਫਾਦਾਰ ਰਿਹਾ, ਇੱਥੇ ਵੀ ਮੈਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ, ਪਰ ਮੈਨੂੰ ਇੱਕ ਗੱਲ ਦੱਸੋ, ਇਹ ਸਭ ਕੁਝ ਕਿਵੇਂ ਹੋ ਗਿਆ? ਧਰਮਰਾਜ ਦੀ ਜਗ੍ਹਾ ਤੇ ਤੁਸੀਂ ਕਿਵੇਂ ਬੈਠ ਗਏ? ਸੇਠ ਨੇ ਕਿਹਾ, ਅਸਲ ਵਿੱਚ ਜਦੋਂ ਮੈਨੂੰ ਜਮਦੂਤ ਲੈਣ ਗਏ ਸੀ, ਇਹਨਾਂ ਤੋਂ ਮੈਂ ਕਹਾਣੀ ਪੁੱਛੀ ਆ ਵੀ ਮੈਨੂੰ ਕਿਉਂ ਲੈ ਕੇ ਜਾ ਰਹੇ ਹੋ? ਇਹਨਾਂ ਨੇ ਕਿਹਾ ਵੀ ਤੂੰ ਇਹਨਾਂ ਨਾਲ ਸ਼ਰਤ ਲਾਈ ਆ ਵੀ ਬੰਦਾ ਬਹੁਤ ਚਲਾਕ ਹੈ, ਉਹ ਦੇਵਤਿਆਂ ਨੂੰ ਵੀ ਮਾਤ ਪਾ ਸਕਦਾ ਹੈ। ਰਸਤੇ ਵਿੱਚ ਆਉਂਦੇ ਹੋਏ ਮੈਂ ਕਾਗਜ਼ ਤੇ ਭਗਵਾਨ ਵਿਸ਼ਨੂੰ ਨੇ ਉਹ ਦਸਤਖਤ ਕੀਤੇ ਹੋਏ ਸੀ, ਉਸ ਤੇ ਮੈਂ ਲਿਖ ਦਿੱਤਾ, ਜਿਹੜੇ ਇਨਸਾਨ ਨੂੰ ਤੁਸੀਂ ਇੱਥੇ ਲੈ ਕੇ ਆ ਰਹੇ ਹੋ ਉਹਨੂੰ ਆਪਣੀ ਰਾਜਗੱਦੀ ਦੇ ਦੇਣੀ ਤੇ ਧਰਮਰਾਜ ਤੁਸੀਂ ਉਹਦੇ ਸੇਵਕ ਬਣ ਜਾਣਾ, ਜੋ ਜਿਵੇਂ ਕਹੇਗਾ ਉਸੇ ਤਰ੍ਹਾਂ ਹੀ ਕਰਨਾ। ਕਾਗਜ਼ ਤੇ ਮੈਂ ਇਸ ਤਰ੍ਹਾਂ ਲਿਖ ਦਿੱਤਾ ਸੀ ਤੇ ਧਰਮਰਾਜ ਨੂੰ ਦੇ ਦਿੱਤਾ। ਬਾਕੀ ਜੋ ਹੋਇਆ ਉਹ ਤੇਰੇ ਸਾਹਮਣੇ ਹੈ। ਫਿਰ ਸਾਰੇ ਸੋਚਣ ਲੱਗੇ ਕਿ ਫਿਰ ਇਸ ਨੂੰ ਠੀਕ ਕਿਵੇਂ ਕੀਤਾ ਜਾਵੇ। ਬਾਕੀ ਜੋ ਕੁੱਤੇ ਨੇ ਕਿਹਾ ਸੀ ਵੀ ਇਨਸਾਨ ਬਹੁਤ ਚਲਾਕ ਹੈ, ਉਹ ਸੱਚ ਹੈ, ਬੰਦਾ ਦੇਵਤਿਆਂ ਨਾਲੋਂ ਵੀ ਬਹੁਤ ਜ਼ਿਆਦਾ ਚਲਾਕ ਹੈ। ਤਾਂ ਦੇਵਤਿਆਂ ਨੇ ਭਗਵਾਨ ਨੂੰ ਅਰਦਾਸਾਂ ਕੀਤੀਆਂ ਵੀ ਇਹ ਮਰਿਆਦਾ ਤਾਂ ਉਲਟ ਹੋ ਰਹੀ ਹੈ। ਤਾਂ ਭਗਵਾਨ ਵਿਸ਼ਨੂੰ ਜੀ ਆਏ, ਉਹਨਾਂ ਨੇ ਦੇਖਿਆ ਵੀ ਧਰਮਰਾਜ ਤਾਂ ਪਹਿਰੇਦਾਰ ਬਣਾ ਖੜਾ ਹੈ, ਫਿਰ ਰਾਜਗੱਦੀ ਤੇ ਕੌਣ ਬੈਠਾ? ਤਾਂ ਸਾਰੀ ਗੱਲ ਭਗਵਾਨ ਵਿਸ਼ਨੂੰ ਨੂੰ ਦੱਸੀ ਤੇ ਧਰਮਰਾਜ ਨੂੰ ਕਿਹਾ ਕਿ ਤੈਨੂੰ ਕਿਹਾ ਸੀ ਵੀ ਇਨਸਾਨ ਨੂੰ ਮਰਨ ਤੋਂ ਬਾਅਦ ਇੱਥੇ ਲੈ ਕੇ ਆਉਣਾ, ਪਹਿਲਾਂ ਨਹੀਂ। ਉਹਦੀ ਰੂਹ ਦਾ ਲੇਖਾ ਜੋਖਾ ਕਰਨਾ ਬਹੁਤ ਆਸਾਨ ਹੈ। ਤੁਸੀਂ ਜਿਉਂਦੇ ਬੰਦੇ ਨੂੰ ਲਿਆਂਦਾ, ਮਰਿਆਦਾ ਭੰਗ ਕੀਤੀ, ਫਿਰ ਇਸ ਤਰ੍ਹਾਂ ਹੀ ਹੋਵੇਗਾ ਜੋ ਕੁੱਤੇ ਨੇ ਕਿਹਾ ਸੀ। ਮਨੁੱਖ ਦੇ ਅੰਦਰ ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਇਹ ਬਹੁਤ ਵੱਡੇ ਦੋਸ਼ ਨੇ, ਇਹਨੂੰ ਟਿਕਣ ਨਹੀਂ ਦਿੰਦੇ। ਕਾਮ ਵਾਸ਼ਨਾ, ਹਉਮੈ, ਹੰਕਾਰ ਇਹਦੇ ਵਿੱਚ ਇੰਨੇ ਵੱਡੇ ਦੋਸ਼ ਨੇ, ਇਹਨੂੰ ਟਿਕ ਕੇ ਬੈਠਣ ਨਹੀਂ ਦਿੰਦੇ। ਇਸ ਕਰਕੇ ਬੰਦਾ ਚਲਾਕੀਆਂ ਕਰਦਾ, ਸੁੱਖ ਭਾਲਦਾ। ਤੁਸੀਂ ਇੱਥੇ ਜੀਵਤ ਮਨੁੱਖ ਨੂੰ ਇੱਥੇ ਬੁਲਾ ਕੇ ਬਹੁਤ ਵੱਡੀ ਗਲਤੀ ਕੀਤੀ ਹੈ।
ਤੇ ਇਸ ਮਰਿਆਦਾ ਨੂੰ ਸਦਾ ਹੀ ਬਣਾ ਕੇ ਰੱਖਣੀ ਆ ਵੀ ਮਰਨ ਤੋਂ ਬਾਅਦ ਹੀ ਇੱਥੇ ਲੇਖਾ ਜੋਖਾ ਹੋਵੇਗਾ। ਧਰਮਰਾਜ ਨੇ ਭਗਵਾਨ ਅੱਗੇ ਹੱਥ ਜੋੜੇ ਤੇ ਕਿਹਾ, ਤੁਸੀਂ ਨਹੀਂ ਇਹਨੂੰ ਧਰਮਰਾਜ ਦੀ ਪਦਵੀ ਦਿੱਤੀ? ਇੱਕ ਕਾਗਜ਼ ਦੇ ਉੱਪਰ ਜੋ ਲਿਖਿਆ ਉਹ ਹੇਠਾਂ ਤੁਹਾਡੇ ਹੀ ਦਸਤਖਤ ਹੋਏ ਨੇ। ਉਸ ਟਾਈਮ ਭਗਵਾਨ ਨੇ ਦੱਸਿਆ ਕਿ ਇਹ ਮੈਂ ਨਹੀਂ ਕਿਹਾ, ਇਹ ਤਾਂ ਇਹਨੇ ਆਪਣੇ ਆਪ ਹੀ ਲਿਖ ਲਿਆ। ਤਾਂ ਉਹ ਕਾਗਜ਼ ਤੇ ਦਸਤਖਤ ਮੇਰੇ ਜ਼ਰੂਰ ਨੇ, ਪਰ ਆ ਮੈਂ ਨਹੀਂ ਕਿਹਾ ਕਿ ਧਰਮਰਾਜ ਦੀ ਗੱਦੀ ਤੇ ਸੇਠ ਨੂੰ ਬਿਠਾ ਦਿਓ। ਇਹੀ ਬੰਦੇ ਦੀ ਚਲਾਕੀ ਹੈ, ਇਹ ਸਵਾਰਥੀ ਹੈ। ਇਸ ਤਰ੍ਹਾਂ ਭਗਵਾਨ ਵਿਸ਼ਨੂੰ ਨੇ ਧਰਮਰਾਜ ਦੀਆਂ ਅੱਖਾਂ ਖੋਲ੍ਹੀਆਂ। ਫਿਰ ਭਗਵਾਨ ਨੂੰ ਦੇਖ ਕੇ ਸੇਠ ਖੜ੍ਹਾ ਹੋ ਗਿਆ। ਉਹਨੇ ਮਾਫੀ ਮੰਗੀ, ਕਹਿਣ ਲੱਗਾ, ਜਿਹੜੀ ਕੁੱਤੇ ਨੇ ਸ਼ਰਤ ਲਾਈ ਸੀ ਤਾਂ ਉਹਨੂੰ ਸੱਚ ਕਰਨ ਲਈ ਇਹ ਸਭ ਕੁਝ ਦਿਖਾਇਆ ਮੈਂ। ਕੋਈ ਰਾਜ ਸਿੰਘਾਸਣ ਨਹੀਂ ਚਾਹੁੰਦਾ ਮੈਂ। ਧਰਮਰਾਜ ਦੀ ਡਿਊਟੀ ਹੈ, ਉਹੀ ਇਹਨੂੰ ਚੰਗੀ ਤਰ੍ਹਾਂ ਢੰਗ ਨਾਲ ਨਿਭਾ ਸਕਦਾ ਹੈ। ਮੈਨੂੰ ਮਾਫ ਕਰ ਦਿਓ, ਹੁਣ ਮੈਂ ਵਾਪਸ ਧਰਤੀ ਤੇ ਜਾਣਾ ਚਾਹੁੰਦਾ। ਇਹ ਕਹਿ ਕੇ ਸੇਠ ਧਰਤੀ ਤੇ ਚਲਾ ਗਿਆ। ਕੁੱਤੇ ਨੇ ਦੇਖਿਆ, ਧਰਮਰਾਜ ਜੀ, ਇਸ ਕਰਕੇ ਮੈਂ ਇਨਸਾਨ ਦੀ ਜੂਨੀ ਵਿੱਚ ਆਉਣਾ ਨਹੀਂ ਚਾਹੁੰਦਾ ਕਿ ਮਨੁੱਖ ਕਿੰਨਾ ਜ਼ਿਆਦਾ ਸਵਾਰਥੀ ਹੈ। ਪਰ ਜੇਕਰ ਇਨਸਾਨ ਧਰਮ ਦੇ ਰਸਤੇ ਤੇ ਚੱਲੇ, ਗੁਰੂ ਦੇ ਰਸਤੇ ਤੇ ਚੱਲੇ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲੇ, ਫਿਰ ਇਨਸਾਨ ਦਾ ਸੁਭਾਅ ਰੱਬ ਜੈਸਾ ਹੋ ਜਾਂਦਾ। ਜੇ ਇਹੀ ਸਹੀ ਮਾਰਗ ਤੇ ਨਹੀਂ ਆ ਤਾਂ ਇਹ ਕੁੱਤੇ ਦੀ ਜੂਨ ਤੋਂ ਵੀ ਭੈੜਾ ਹੈ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।